ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ, NK farm. ਇਸ ਫਾਰਮ ਦੇ ਦੋਸਤੋ ਆਪਣੇ ਚੈਨਲ ਤੇ ਵੀਡੀਓ ਰੂਟੀਨ 'ਚ ਅਪਲੋਡ ਹੁੰਦੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ ਜਰਸੀਆਂ ਦੇ, ਬਹੁਤ ਸੋਹਣੀਆਂ, ਦੋਨੇ ਗੱਭਣਾਂ, ਸੋਹਣੇ ਥਣ ਹਵਾਨੇ ਵਾਲੀਆਂ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ jersey ਵੱਛੀ, ਮੂੰਹ ਤੋਂ ਖੀਰੀ, 17 ਮਹੀਨੇ ਉਮਰ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 6 ਮਹੀਨੇ ਦੀ ਗੱਭਣ, ਚੈੱਕ ਪਾਸ। ਹਵਾਨਾ ਦੋਸਤੋ ਵੱਛੀ ਨੇ ਇਦਾਂ ਪੱਟਿਆ ਹੋਇਆ ਜਿਵੇਂ ਕੋਈ 10-12 ਦਿਨਾਂ ਦੀ ਕੱਚੀ ਵੈੜ ਨੇ ਪੱਟਿਆ ਹੁੰਦਾ। ਤੇ ਬਾਕੀ ਦੋਸਤੋ ਜੇ ਰੁੱਤ 'ਚ ਵੱਛੀ ਆ ਗਈ ਆਪਣੀ ਤਿਆਰੀ 'ਚ, ਹਵਾਨਾ ਪੂਰਾ ਪੱਟਾਂ 'ਚ ਫਸ ਜਾਣਾ ਵੱਛੀ ਦੇ। ਤੇ ਹਾਈਟ ਵਾਲੇ ਪਾਸੋਂ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਅੱਗੇ ਜਿਹੜਾ ਸੀਮਨ ਲੱਗਿਆ ਹੋਇਆ ਬਾਈ ਜੀ ਹੁਣੇ ਕਹਿੰਦੇ 40 ਏਕੜ 43, ਮਾਂ ਦਾ ਦੁੱਧ ਬਾਈ ਜੀ ਹੁਣੇ ਕਹਿੰਦੇ 20 ਤੋਂ ਪਲੱਸ। ਹਾਈਟ ਵਾਲੇ ਪਾਸੋਂ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਵੱਛੀ ਦੇ। ਆ ਦੋਸਤੋ ਵੇਖ ਸਕਦੇ ਆ, ਚਾਰੇ ਥਣ ਸੋਹਣੇ ਨਿਖਰਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਇੱਕ ਨੰਬਰ ਦਾ ਰੇਟ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਕਰਾਂਗੇ। ਦੋ ਨੰਬਰ ਤੇ ਦੂਜਾ ਸੂਆ jersey, ਮੂੰਹ ਤੋਂ 6 ਦੰਦ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 20 ਦਿਨ ਦੀ ਕੱਚੀ। ਪਹਿਲੇ ਸੂਏ ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ 18 ਕਿਲੋ ਚਵਾਇਆ ਤੇ ਐਤਕੀ ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਚੰਗਾ ਪਿਆ ਜੂ। ਹਵਾਨੇ 'ਚ ਵਾਲਟਲ ਹਜੇ ਬਹੁਤ ਪਈ ਆ, ਕੱਲੀ ਕੱਚੀ ਕੱਚੀ ਆ। 20 ਦਿਨਾਂ 'ਚ ਵੱਛੀ ਨੇ ਹਵਾਨਾ ਬਹੁਤ ਸੋਹਣਾ ਤਿਆਰ ਕਰ ਜਾਣਾ। ਸੀਮਨ ਸੈਗ ਦਾ JY 50074 ਲੱਗਿਆ ਹੋਇਆ ਅੱਗੇ। ਆ ਦੋਸਤੋ ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਪੈਠ ਪੁਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਵੇਖ ਸਕਦੇ ਆ ਬਹੁਤ ਸੋਹਣਾ, ਚਾਰਾਂ ਥਣਾਂ ਸੇਮ ਸਾਈਜ਼, ਹੱਥੀਂ ਚਵਾਈ ਵਾਲੇ, ਹਵਾਨੇ ਚ ਵਾਲਟਲ ਹਜੇ ਬਹੁਤ ਪਈ ਆ। ਵੱਛੀ ਨੇ 20 ਦਿਨਾਂ ਚ ਵਾਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਪਹਿਲੇ ਸੂਏ 18 ਕਿਲੋ ਚਵਾਇਆ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ ਵੱਛੀ ਚੰਗਾ ਪਿਆ ਜੂ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ। ਆ ਦੋਸਤੋ ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ, ਫੋਟ ਸ਼ਾਂਗ ਭੋਰਾ ਨਹੀਂ। ਤੇ 2 ਨੰਬਰ ਦਾ ਪ੍ਰਾਈਜ਼ ਬਾਈ ਜੀ ਹੁਣੇ ਰੱਖਿਆ ਹੋਇਆ 48,000, ਉਹ ਚੋਂ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।